ਪੰਜਾਬ 'ਚ ਜਿਹੜੀ ਠੰਡ ਪੈ ਰਹੀ ਹੈ ਔਰ ਧੁੰਦ ਨਾਲ ਜਿਹੜੀ ਇਹ ਹੈ, ਜਿਸ ਤੇ ਭਾਵੇਂ ਲੋਕਾਂ ਵਾਸਤੇ, ਵਾਹਨ ਚਾਲਕਾਂ ਵਾਸਤੇ ਪਰੇਸ਼ਾਨੀ ਦਾ ਕਾਰਨ ਹੈ, ਲੇਕਿਨ ਕਣਕ ਦੀ ਫਸਲ ਦੇ ਲਈ ਇਹ ਬਹੁਤ ਲਾਹੇਵੰਦ ਹੈ ਔਰ ਮਟਰ ਦੀ ਫਸਲ ਬੀਜੀ ਉਹਦੇ ਵਾਸਤੇ, ਫਸਲ ਵਾਸਤੇ ਇਹ ਜਿਹੜੀ ਠੰਡ ਪੈ ਰਹੀ ਹੈ ਚੰਗੀ ਹੈ। ਕਿਸਾਨ ਹੈ, ਇਹਨਾਂ ਦਾ ਕਹਿਣਾ ਵੀ ਜਿਹੜੀ ਠੰਡ ਪੈ ਰਹੀ ਹੈ ਇਹ ਕਣਕ ਦੀ ਫਸਲ ਦੇ ਲਈ, ਮਟਰ ਦੇ ਫਸਲ ਦੇ ਲਈ, ਸਬਜ਼ੀਆਂ ਲਈ ਲਾਹੇਵੰਦ ਹੈ। ਕਿਸਾਨ ਖੜੇ ਇੱਥੇ, ਗੱਲਬਾਤ ਕਰਦੇ ਇਹਨਾਂ ਨਾਲ, ਵੀਰ ਜੀ ਨਾਲ।
ਸੰਤੋਖ ਸਿੰਘ ਜੀ, ਪਿੰਡ ਕਾਕੜਾ ਜੀ। ਇਹ ਜੀ ਠੰਡ ਜਿਹੜੀ ਐਤਕਾਂ ਪੈ ਰਹੀ ਹੈ ਬਹੁਤ ਵਧੀਆ ਹੈ, ਮਟਰਾਂ ਵਾਸਤੇ ਬਹੁਤ ਵਧੀਆ ਜੀ ਤੇ ਕਣਕ ਨੂੰ ਵੀ ਬਹੁਤ ਲਾਹੇਵੰਦੀ ਹੈ, ਤੇ ਇਸ ਤੋਂ ਬਾਅਦ ਜੇ ਬਾਰਿਸ਼ ਵੀ ਪੈ ਗਈ ਤੇ ਹੋਰ ਵੀ ਲਾਹੇਵੰਦੀ ਬਣ ਜਾਏਗੀ, ਤੇ ਠੰਡ ਪੈਣੀ ਜ਼ਰੂਰੀ ਹੈ ਕਣਕ ਤੇ ਮਟਰਾਂ ਵਾਸਤੇ। ਹਾਂਜੀ ਹਾਂ, ਬਹੁਤ ਵਧੀਆ ਜੀ। ਹਾਂਜੀ, ਗਰੋਸ ਵੀ ਜੀ ਐਤਕਾਂ ਮਟਰਾਂ ਦਾ ਝਾੜ ਵੀ ਵਧੀਆ ਰਹੇਗਾ, ਤੇ ਜੇ ਇਸ ਤਰ੍ਹਾਂ ਠੰਡ ਪੈਂਦੀ ਰਹੀ ਕਣਕ ਵੀ ਵਧੀਆ ਝਾੜ ਚੜੇਗੀ। ਹਾਂਜੀ।
ਕਣਕ ਤਾਂ ਦੇਖੋ ਚੱਲਦੀ ਠੰਡ ਦੇ ਨਾਲ ਹੈ ਜੀ, ਇਹਦੇ ਵਾਸਤੇ ਬਹੁਤ ਲਾਹੇਵੰਦ ਹੈ। ਜੇ ਕਣਕ ਅਜੇ ਕੋਰਾ ਨਹੀਂ ਸ਼ੁਰੂ ਹੋਇਆ, ਜੇ ਕੋਰਾ ਪੈਣ ਲੱਗ ਗਿਆ ਉਹ ਵੀ ਲਾਹੇਵੰਦ ਹੁੰਦਾ ਕਣਕ ਦਾ। ਮਟਰ ਵਾਸਤੇ ਥੋੜ੍ਹਾ ਨੁਕਸਾਨਦੇਹ ਆ ਕਿਉਂਕਿ ਦਾਣਾ ਨਹੀਂ ਭਰਦਾ ਛੇਤੀ, ਤੇ ਕਣਕ ਵਾਸਤੇ ਤਾਂ ਜਿਹੜੀ ਠੰਡ ਆ ਬਹੁਤ ਲਾਹੇਵੰਦ ਹੈ ਕਿਉਂਕਿ ਫਸਲ ਹੀ ਕ- ਠੰਡ ਦੀ ਹੈ ਇਹ ਜਿਹੜੀ ਕਣਕ ਆ ਫਸਲ।
ਮੇਰੇ ਕੋਲ ਸੋਲਾਂ ਕਿੱਲੇ ਮਟਰ ਹੈ ਜੀ। ਹਾਂਜੀ, ਅਗੇਤਾ ਮਟਰ ਹੈ ਇਹ।
ਅੱਛਾ,
ਜਿਹੜੀ ਤੜਾਈ ਸ਼ੁਰੂ ਹੈ ਇਹਦੀ ਅੱਜ ਤੋਂ।
ਕਿਹੜੀ ਕੁਆਲਿਟੀ ਹੈ?
ਇਹ ਏ ਪੀ ਥ੍ਰੀ ਹੈ ਜੀ। ਇਹਦਾ ਰੇਟ ਹੈਗਾ ਸੀ ਕੱਲ ਤੀਹ ਤੋਂ ਬੱਤੀ ਜੀ, ਤੇ ਅੱਜ ਅੱਜ ਤੋੜ ਕੇ ਮੰਡੀ 'ਚ ਪਤਾ ਚੱਲੂਗਾ ਕੀ ਰੇਟ ਵਿਕਦਾ। ਆਪਣੇ ਏਰੀਏ 'ਚ ਕਾਫੀ ਮਟਰ ਹੈ ਜੀ। ਇਹ ਆਪਣੇ ਪਿੰਡ ਟੋਡਰਪੁਰ ਹੈਗਾ ਜੀ, ਤੇ ਜਮਾਲਪੁਰ ਹੈਗਾ, ਫਤਿਹਪੁਰ, ਕਾਕੜਾ ਤੇ ਦੁੱਲੜ 'ਚ ਵੀ ਹੈਗਾ ਜੀ। ਹਾਂਜੀ, ਰਾਜਲਾ ਵੀ ਹੈ ਕੁਛ, ਤੇ ਜ਼ਿਆਦਾ ਬਿਜਾਈ ਟੋਡਰਪੁਰ, ਦੁੱਲੜ ਤੇ ਜਮਾਲਪੁਰ 'ਚ ਹੈ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.